Punjabi news today channel ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਕੰਗਣਾ ਦੇ ਥੱਪੜ ਮਾਰਨ ਵਾਲੀ ਲੜਕੀ Kulwinder Kaur, ਜਿਸ ਨੂੰ ਸੰਸਦ ਭੇਜ ਦਿਆਂਗੇ, ਇੱਕੋ ਦਿਨ 'ਚ ਕਰੋੜਾਂ ਰੁਪਏ ਜਿਹੜੇ ਨੇ ਦਿੱਤੇ ਗਏ ਨੇ। ਆਖਰ ਇਹ ਹੁੰਦੇ ਨੇ ਪੰਜਾਬੀ, ਜਿਨ੍ਹਾਂ ਨੂੰ ਖੁੱਲੇ ਦਿਲ ਵਾਲੇ ਕਿਹਾ ਜਾਂਦਾ ਹੈ, ਵੱਡੇ ਦਿਲ ਵਾਲੇ ਕਿਹਾ ਜਾਂਦਾ ਹੈ। ਸਾਡੇ ਪੰਜਾਬੀ ਜਿਨ੍ਹਾਂ ਨੇ ਦਿਲ ਖੋਲ ਕੇ ਕੁਲਵਿੰਦਰ ਸਿੰਘ ਦੇ Kulwinder Kaur ਦੇ ਲਈ ਜਿਹੜਾ ਬਿਲਕੁਲ ਪੈਸਾ ਰੱਖਿਆ। ਹਾਲਾਂਕਿ Kulwinder Kaur ਨੂੰ ਦਿਲ ਖੋਲ ਕੇ ਪੈਸਾ ਦਿੱਤਾ ਸਾਡੇ ਪੰਜਾਬੀਆਂ ਨੇ। ਇਹ ਹੁੰਦੀ ਹੈ ਦਰਿਆ ਦਿਲੀ ਤੇ ਦਰਿਆ ਦਿਲੀ ਦੀ ਮਿਸਾਲ। ਜੀ ਹਾਂ, ਵੱਡੀ ਅਪਡੇਟ ਹੈ। ਹਾਲਾਂਕਿ ਸੰਸਦ ਭੇਜਣ ਦੀ ਗੱਲ ਜਿਹੜੀ ਹੈ Kulwinder Kaur ਨੂੰ ਹੋ ਰਹੀ ਹੈ, ਇਸ ਦੇ ਬਾਰੇ ਤੁਹਾਨੂੰ ਜ਼ਰੂਰ ਦੱਸਾਂਗੇ। ਗੱਲ ਕਰ ਲੈਂਦੇ ਹਾਂ ਜਿੱਥੇ ਪਿਛਲੇ ਦਿਨੀ ਚੰਡੀਗੜ੍ਹ ਏਅਰਪੋਰਟ ਤੇ ਹੋਏ ਇੱਕ ਕਾਂਡ ਦੇ ਵਿੱਚ Kulwinder Kaur ਦਾ ਨਾਮ ਸੁਰਖੀਆਂ ਦੇ ਵਿੱਚ ਬਣ ਗਿਆ ਹੈ। ਸੋ ਆਖਰ Kulwinder Kaur ਉਹ ਲੜਕੀ ਹੈ ਜਿਸ ਨੇ ਕੰਗਣਾ ਰਣੌਤ ਦੇ ਗੱਲ੍ਹ ਤੇ ਥੱਪੜ ਜੜ ਦਿੱਤਾ ਹੈ। ਜੀ ਹਾਂ, ਜਿੱਥੇ Kulwinder Kaur ਨੇ ਇਹ ਗੱਲ ਸਾਬਤ ਕਰ ਦਿੱਤੀ ਕਿ ਅਸੀਂ ਤਾਂ ਉਹ ਹਾਂ ਜਿਨ੍ਹਾਂ ਨੇ ਜਾ ਕੇ ਲੰਡਨ ਦੇ ਵਿੱਚ ਵੀ ਹਿਸਾਬ ਕਿਤਾਬ ਕੀਤੇ ਹੋਏ ਨੇ। ਤੁਸੀਂ ਇੱਥੇ ਰਹਿ ਕੇ ਸਾਡੇ ਲੋਕਾਂ ਨੂੰ ਅੱਤਵਾਦੀ ਦੱਸਦੇ ਹੋ, ਸਾਡੀਆਂ ਮਾਵਾਂ ਨੂੰ ਸੌ ਸੌ ਰੁਪਏ ਤੇ ਲਿਆਂਦੀਆਂ ਹੋਈਆਂ ਦੱਸਦੇ ਹੋ, ਕਿਸਾਨੀ ਅੰਦੋਲਨ ਬਾਰੇ ਗਲਤ ਬੋਲਦੇ ਹੋ, ਪੰਜਾਬ ਦੇ ਲੋਕਾਂ ਨੂੰ ਉਗਰਵਾਦੀ ਆ ਜਿਹੜੇ ਆਤੰਕਵਾਦੀ ਤੱਕ ਤੁਸੀਂ ਕਹਿ ਰਹੇ ਹੋ, ਪਰ ਇਹ ਅਸੀਂ ਬਿਲਕੁਲ ਵੀ ਨਹੀਂ ਹੋਣ ਦੇਵਾਂਗੇ। Kulwinder Kaur ਨੇ ਕਿਹਾ ਕਿ ਜਦੋਂ ਇਸਨੇ ਬਿਆਨ ਦਿੱਤਾ ਸੀ ਉਸ ਵਕਤ ਮੇਰੀ ਮਾਂ ਵੀ ਧਰਨੇ ਤੇ ਬੈਠੀ ਹੋਈ ਸੀ, ਮੇਰੀ ਮਾਂ ਨੇ ਵੀ ਉਸ ਵਕਤ ਕਿਸਾਨੀ ਅੰਦੋਲਨ ਦੇ ਵਿੱਚ ਮੌਜੂਦ ਸੀ ਜਦੋਂ ਇਸਨੇ ਸੌ ਸੌ ਦੋ ਦੋ ਸੌ ਰੁਪਏ ਦੇ ਉੱਤੇ ਜਿਹੜਾ ਹੈ ਬਿਆਨ ਦਿੱਤਾ ਸੀ ਕਿ ਇਹ ਸਾਰੀਆਂ ਲੇਡੀਜ਼ ਜਿਹੜੀਆਂ ਨੇ ਸੌ ਸੌ ਦੋ ਦੋ ਸੌ ਰੁਪਏ ਦਿਹਾੜੀ ਤੇ ਲਿਆਂਦੀਆਂ ਹੋਈਆਂ ਨੇ। ਆਖਰਕਾਰ Kulwinder Kaur ਨੇ ਜਿਵੇਂ ਹੀ ਕੰਗਣਾ ਰਣੌਤ ਦੇ ਥੱਪੜ ਜੜਿਆ ਤੇ ਸਮੂਹ ਜਥੇਬੰਦੀਆਂ ਵੱਲੋਂ Kulwinder Kaur ਦੇ ਹੱਕ ਦੇ ਵਿੱਚ ਨਿੱਤਰਨਾ ਸਾਰਿਆਂ ਨੇ ਸਹੀ ਸਮਝਿਆ। ਇੱਥੋਂ ਤੱਕ ਜੇ ਗੱਲ ਕਰੀਏ ਤਾਂ Kulwinder Kaur ਨੂੰ ਹੁਣ ਸੰਸਦ ਭੇਜਣ ਤੱਕ ਦੀ ਗੱਲ ਵੀ ਹੋ ਰਹੀ ਹੈ। ਇਹ ਵੀ ਕਿਹਾ ਜਾ ਰਿਹਾ ਹੈ ਕਿ ਜੋ ਜਿਮਨੀ ਚੋਣਾਂ ਪੰਜਾਬ ਦੇ ਵਿੱਚ ਹੋਣਗੀਆਂ, ਖਾਸ ਕਰਕੇ ਬਰਨਾਲਾ, ਜਲੰਧਰ ਔਰ ਗਿੱਦੜਬਾਹਾ, ਡੇਰਾ ਬਾਬਾ ਨਾਨਕ ਔਰ ਇੱਕ ਚੱਬੇਵਾਲ ਸੀਟ ਤੇ ਜੋ ਹੁਣ ਜਿਮਨੀ ਚੋਣਾਂ ਹੋਣਗੀਆਂ, ਆਖਰ ਉਹਨਾਂ ਚੋਂ ਕਿਸੇ ਇੱਕ ਸੀਟ ਤੇ ਜਿਹੜਾ ਹੈ Kulwinder Kaur ਨੂੰ ਆਜ਼ਾਦ ਤੌਰ ਤੇ ਖੜਾ ਕਰਕੇ ਜਿਹੜਾ ਹੈ ਭੇਜਿਆ ਜਾਏਗਾ ਅਤੇ ਉਹਨੂੰ ਘੱਟੋ ਘੱਟ ਵਿਧਾਨ ਸਭਾ ਦੇ ਵਿੱਚ ਭੇਜਿਆ ਜਾਂਦਾ। ਜੇਕਰ ਇਹ ਥੱਪੜ ਮਾਰਨ ਵਾਲੀ ਘਟਨਾ ਇਲੈਕਸ਼ਨਾਂ ਤੋਂ ਪਹਿਲਾਂ ਹੋ ਜਾਂਦੀ ਤਾਂ ਆਜ਼ਾਦ ਉਮੀਦਵਾਰ ਖੜਾ ਕਰਕੇ ਉਸ Kulwinder Kaur ਨੂੰ ਜਿਹੜਾ ਹੈ ਬਿਲਕੁਲ ਸੰਸਦ ਭੇਜਿਆ ਜਾ ਸਕਦਾ ਸੀ। ਪਰ ਕਿਤੇ ਨਾ ਕਿਤੇ ਜੇ ਗੱਲ ਕਰੀਏ ਤਾਂ ਕੰਗਣਾ ਰਣੌਤ ਦੇ ਥੱਪੜ ਮਾਰਨ ਵਾਲੀ ਜਿਹੜੀ ਘਟਨਾ ਹੈ ਉਸ ਤੋਂ ਬਾਅਦ ਪੂਰੇ ਪੰਜਾਬੀਆਂ ਨੇ Kulwinder Kaur ਦਾ ਧੰਨਵਾਦ ਕੀਤਾ ਤੇ ਕੰਗਣਾ ਰਣੌਤ ਨੂੰ ਜਿਹੜਾ ਸਬਕ ਸਿਖਾਇਆ ਗਿਆ Kulwinder Kaur ਦੇ ਤਰਫੋਂ। ਹਾਲਾਂਕਿ ਜਥੇਬੰਦੀਆਂ ਨੇ ਜਿਹੜਾ ਹੈ Kulwinder Kaur ਦਾ ਸਾਥ ਦਿੱਤਾ ਹੈ। ਸਿੱਖ ਜਥੇਬੰਦੀਆਂ ਔਰ ਕਿਸਾਨ ਜਥੇਬੰਦੀਆਂ ਜਿਹੜੀਆਂ ਨੇ Kulwinder Kaur ਦੇ ਹੱਕ ਦੇ ਵਿੱਚ ਨਿਤਰੀਆਂ ਨੇ। Kulwinder Kaur ਦੇ ਹੱਕ ਦੇ ਵਿੱਚ ਆ ਕੇ ਉਹਨਾਂ ਨੇ ਇੱਕ ਗੱਲ ਸਾਫ਼ ਕਰ ਦਿੱਤੀ ਹੈ ਕਿ ਆਖਰ ਅਸੀਂ ਧੱਕੇਸ਼ਾਹੀ ਬਰਦਾਸ਼ਤ ਨਹੀਂ ਕਰਾਂਗੇ। ਹਾਲਾਂਕਿ ਥੱਪੜ ਮਾਰਨ ਵਾਲੀ ਘਟਨਾ ਜਿਹੜੀ ਹੈ ਕਿਵੇਂ ਵਾਪਰੀ ਸੀ, ਉਸ ਦੇ ਬਾਰੇ ਤੁਹਾਨੂੰ ਦੱਸਾਂਗੇ। ਆਖਰ ਇੱਕ ਕੌਰ ਖਾਲਿਸਤਾਨੀ ਕਹਿ ਕੇ ਨਿਵਾਜਿਆ ਗਿਆ ਸੀ। ਹਾਲਾਂਕਿ ਕੰਗਣਾ ਰਣੌਤ ਦੀ ਤਰਫੋਂ ਕੰਗਣਾ ਰਣੌਤ ਨੇ ਜਿਹੜਾ ਹੈ ਕਿਹਾ ਸੀ ਕਿ ਕੌਰ ਖਾਲਿਸਤਾਨੀ, ਜਿਸ ਤੋਂ ਬਾਅਦ Kulwinder Kaur ਨੂੰ ਗੁੱਸਾ ਆਇਆ ਤੇ ਆਖਰ ਉਸਨੇ ਉਹ ਚੀਜ਼ ਦਾ ਵੀ ਬਦਲਾ ਲਿਆ ਜਦੋਂ ਉਸਨੇ ਬਿਆਨ ਦਿੱਤਾ ਸੀ, ਮਾਤਾਵਾਂ ਭੈਣਾਂ ਦੇ ਬਾਰੇ ਬਿਆਨ ਦਿੱਤਾ ਸੀ, ਕਿਸਾਨੀ ਅੰਦੋਲਨ ਦੇ ਬਾਰੇ ਉਹ ਬੋਲੀ ਸੀ, ਉਹ ਚੀਜ਼ ਦਾ ਵੀ ਜਿਹੜਾ ਹੈ ਉਸਨੇ ਬਾਖੂਬੀ ਬਿਆਨ ਲਿਆ। ਸੋ ਲਗਾਤਾਰ ਜੇ ਗੱਲ ਕਰੀਏ ਤਾਂ ਹਰ ਪਾਸੇ ਚਰਚਾਵਾਂ ਜਿਹੜੀਆਂ ਨੇ Kulwinder Kaur ਦੀਆਂ ਹੀ ਹੋ ਰਹੀਆਂ ਨੇ। Kulwinder Kaur ਵਰਸਸ ਕੰਗਣਾ ਰਣੌਤ ਹੀ ਜਿਹੜਾ ਵਿਸ਼ਾ ਹੈ ਉਹ ਚੱਲਦਾ ਪਿਆ ਹੈ। ਸੋ ਲਗਾਤਾਰ ਜੇ ਗੱਲ ਕਰੀਏ ਕੰਗਣਾ ਰਣੌਤ ਦੇ ਹੱਕ ਦੇ ਵਿੱਚ ਕੁਝ ਆ ਰਹੇ ਨੇ, ਉਹਨਾਂ ਲੋਕਾਂ ਨੂੰ ਪੰਜਾਬੀਆਂ ਦੇ ਭਾਰੀ ਵਿਰੋਧ ਦਾ ਸਾਹਮਣਾ ਵੀ ਕਰਨਾ ਪੈ ਰਿਹਾ। ਜਿਹੜੇ ਲੋਕ ਕੰਗਣਾ ਰਣੌਤ ਦੇ ਵਿਰੋਧੀ ਸੀ, ਆਖਰ ਉਹਨਾਂ ਲੋਕਾਂ ਨੇ Kulwinder Kaur ਦੀ ਜਿਹੜੀ ਹੈ ਡਟ ਕੇ ਸਪੋਰਟ ਕੀਤੀ ਹੈ। ਹਾਲਾਂਕਿ Kulwinder Kaur ਦੀ ਜਿਹੜੀ ਹੈ ਡਟ ਕੇ ਸਪੋਰਟਿੰਗ ਹੋ ਰਹੀ ਹੈ, ਪੰਜਾਬ ਦੇ ਵਿੱਚ ਲਗਾਤਾਰ ਜਿਹੜੀ ਹੈ ਸਪੋਰਟਿੰਗ ਹੋ ਰਹੀ ਹੈ। Kulwinder Kaur ਦੀ ਸਪੋਰਟ ਜਿਹੜੀ ਹੈ ਵੱਡੇ ਪੱਧਰ ਤੇ ਕੀਤੀ ਜਾ ਰਹੀ ਹੈ। ਆਖਰਕਾਰ Kulwinder Kaur ਦੀ ਜਿਹੜੀ ਸਪੋਰਟ ਹੈ ਉਹ ਵੱਡੇ ਪੱਧਰ ਤੇ ਪੰਜਾਬ ਦੇ ਤਰਫੋਂ ਕੀਤੀ ਜਾ ਰਹੀ ਹੈ। ਪੰਜਾਬੀ ਜਿਹੜੇ ਨੇ ਉਹ Kulwinder Kaur ਦੀ ਸਪੋਰਟਿੰਗ ਕਰਦੇ ਹੋਏ ਵੇਖੇ ਜਾ ਰਹੇ ਨੇ। ਉਧਰ ਦੂਜੇ ਪਾਸੇ ਜਿੱਥੇ ਬਠਿੰਡਾ ਤੋਂ ਸੰਸਦ ਮੈਂਬਰ ਹਰਸਿਮਰਤ ਕੌਰ ਬਾਦਲ ਨੇ ਵੀ ਗੱਲ ਕਹਿ ਦਿੱਤੀ ਹੈ। ਬੀਤੇ ਦਿਨ ਚੰਡੀਗੜ੍ਹ ਹਵਾਈ ਅੱਡੇ ਤੇ, ਚੰਡੀਗੜ੍ਹ ਏਅਰਪੋਰਟ ਤੇ C I S F lady constable Kulwinder Kaur ਵੱਲੋਂ ਭਾਜਪਾ ਸੰਸਦ ਮੈਂਬਰ ਤੇ ਬਾਲੀਵੁੱਡ ਅਦਾਕਾਰ ਕੰਗਣਾ ਰਣੌਤ ਨੂੰ ਥੱਪੜ ਮਾਰਨ ਦਾ ਮਾਮਲਾ ਕਾਫੀ ਭਖਿਆ ਹੋਇਆ। ਇਸ ਤੋਂ ਬਾਅਦ ਕੰਗਣਾ ਰਣੌਤ ਨੇ ਵੀਡੀਓ ਸ਼ੇਅਰ ਕਰਦੇ ਹੋਏ ਕਿਹਾ ਹੈ ਕਿ ਉਹ ਸੇਫ ਹੈ, ਪਰ ਪੰਜਾਬ ਦੇ ਵਿੱਚ ਅੱਤਵਾਦ ਵੱਧ ਰਿਹਾ ਹੈ, ਕੱਟੜਵਾਦ ਜਿਹੜਾ ਹੈ ਚਿੰਤਾ ਦਾ ਵਿਸ਼ਾ ਹੈ। ਕੰਗਣਾ ਦੇ ਇਸ ਬਿਆਨ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਦੀ ਸੰਸਦ ਮੈਂਬਰ ਹਰਸਿਮਰਤ ਕੌਰ ਬਾਦਲ ਦੀ ਪ੍ਰਤੀਕਿਰਿਆ ਸਾਹਮਣੇ ਆਈ ਹੈ। ਹਰਸਿਮਰਤ ਕੌਰ ਬਾਦਲ ਨੇ ਚੋਣ ਜਿੱਤਣ ਤੇ ਵੋਟਰਾਂ ਦਾ ਧੰਨਵਾਦ ਕੀਤਾ ਤੇ ਕੰਗਣਾ ਰਣੌਤ ਨਾਲ ਹੋਏ ਥੱਪੜ ਕਾਂਡ ਬਾਰੇ ਉਹਨਾਂ ਦੇ ਵਿਚਾਰ ਜਾਣਨ ਅਤੇ ਉਹਨਾਂ ਕਿਹਾ ਹੈ ਕਿ ਹਰੇਕ ਬੰਦੇ ਨੂੰ ਆਪਣੀ ਜ਼ੁਬਾਨ ਤੇ ਲਗਾਮ ਰੱਖਣੀ ਚਾਹੀਦੀ ਹੈ। ਤੁਸੀਂ ਇੱਕ ਅਹੁਦੇ ਤੇ ਬੈਠੇ ਹੋ, ਅੱਜ ਤਾਂ ਜਦੋਂ ਅਹੁਦੇ ਤੇ ਨਹੀਂ ਵੀ ਸੀ ਤਾਂ ਤੁਸੀਂ ਕੁਝ ਅਜਿਹੇ ਕਿੱਤੇ ਵਿੱਚ ਸੀ ਜਿੱਥੇ ਤੁਹਾਨੂੰ ਸੁਣਨ 'ਚ ਬਹੁਤ ਸਾਰੇ ਸਨ। ਜੇ ਤੁਸੀਂ ਇਸ ਅਹੁਦੇ ਤੇ ਬੈਠ ਕੇ ਕੁਝ ਨਫ਼ਰਤ ਫੈਲਾਉਂਦੇ ਹੋ ਤਾਂ ਉਸ ਦਾ ਨਤੀਜਾ ਤਾਂ ਸਾਹਮਣੇ ਆਏਗਾ ਹੀ। ਹਰਸਿਮਰਤ ਕੌਰ ਬਾਦਲ ਨੇ ਪੰਜਾਬੀਆਂ ਨੂੰ ਅੱਤਵਾਦੀ ਜਾਂ ਕੱਟੜਪੰਥੀ ਕਹਿਣ ਤੇ ਸਖਤ ਇਤਰਾਜ਼ ਜਤਾਇਆ ਹੈ। ਉਹਨਾਂ ਕਿਹਾ ਹੈ ਕਿਸੇ ਨੂੰ ਵੀ ਪੰਜਾਬੀਆਂ ਬਾਰੇ ਅਜਿਹੀ ਗੱਲਾਂ ਕਰਨ ਦੀ ਇਜਾਜ਼ਤ ਨਹੀਂ ਦਿੱਤੀ ਜਾਣੀ ਚਾਹੀਦੀ ਹੈ। ਉਹਨਾਂ ਕਿਹਾ ਹੈ ਦੇਸ਼ ਭਗਤੀ ਦੇ ਜਜ਼ਬੇ ਵਿੱਚ ਪੰਜਾਬ ਸਭ ਤੋਂ ਅੱਗੇ ਹੈ ਤੇ ਉਹ ਸਰਹੱਦਾਂ ਤੇ ਦੇਸ਼ ਦੀ ਸੇਵਾ ਕਰਕੇ ਅਤੇ ਅੰਨਦਾਤਾ ਬਣ ਕੇ ਆਪਣੀ ਦੇਸ਼ ਭਗਤੀ ਨੂੰ ਪੂਰਾ ਕਰਦੇ ਨੇ। ਹਰਸਿਮਰਤ ਕੌਰ ਬਾਦਲ ਨੇ ਕੇਂਦਰ ਸਰਕਾਰ ਨੂੰ ਕਿਸਾਨਾਂ ਦੀਆਂ ਸਮੱਸਿਆ ਹੱਲ ਕਰਨ ਦੀ ਵੀ ਅਪੀਲ ਕੀਤੀ ਹੈ। ਹਰਸਿਮਰਤ ਕੌਰ ਬਾਦਲ ਨੇ ਟਵੀਟ ਕੀਤਾ, ਮੈਂ ਕੇਂਦਰ ਸਰਕਾਰ ਨੂੰ ਕਿਸਾਨਾਂ ਦੀਆਂ ਸ਼ਿਕਾਇਤਾਂ ਵੱਲ ਧਿਆਨ ਦੇਣ ਅਤੇ ਕੀਤੇ ਵਾਅਦਿਆਂ ਨੂੰ ਪੂਰਾ ਕਰਨ ਦੀ ਅਪੀਲ ਕਰਦੀ ਹਾਂ। ਕਿਸੇ ਨੂੰ ਵੀ ਪੰਜਾਬੀਆਂ ਨੂੰ ਅੱਤਵਾਦੀ ਜਾਂ ਕੱਟੜਪੰਥੀ ਕਹਿਣ ਅਤੇ ਫਿਰਕੂ ਫੰਡ ਨੂੰ ਉਤਸ਼ਾਹਤ ਹੋਣ ਦੀ ਇਜਾਜ਼ਤ ਨਹੀਂ ਦਿੱਤੀ ਜਾਣੀ ਚਾਹੀਦੀ ਹੈ। ਪੰਜਾਬੀ ਸਭ ਤੋਂ ਵੱਡੇ ਦੇਸ਼ ਭਗਤ ਨੇ ਜੋ ਸਰਹੱਦਾਂ ਤੇ ਅਤੇ ਅੰਨਦਾਤਾ ਦੇ ਰੂਪ ਦੇ ਵਿੱਚ ਦੇਸ਼ ਦੀ ਸੇਵਾ ਕਰਦੇ ਨੇ। ਅਸੀਂ ਇਸ ਤੋਂ ਬਿਹਤਰ ਦੇ ਹੱਕਦਾਰ ਹਾਂ। ਇਹ ਗੱਲ ਉਹਨਾਂ ਨੇ ਬਿਲਕੁਲ ਸਾਫ਼ ਕਰ ਦਿੱਤੀ ਹੈ। ਉੱਥੇ ਇੱਕ ਵੱਡੀ ਅਪਡੇਟ ਇਹ ਵੀ ਜਿਹੜੀ ਹੈ ਸਾਹਮਣੇ ਆ ਰਹੀ ਹੈ, ਸ਼੍ਰੋਮਣੀ ਅਕਾਲੀ ਦਲ ਨੂੰ ਮਜ਼ਬੂਤ ਕਰਨ ਲਈ ਝੁੰਦਾ ਕਮੇਟੀ ਰਿਪੋਰਟ ਲਾਗੂ ਕੀਤੀ ਜਾਵੇ। ਹਾਲਾਂਕਿ ਵਿਸ਼ਵਾਸ ਜਿਹੜਾ ਹੈ ਮੁੜ ਪੰਜਾਬੀਆਂ ਦੇ ਵਿੱਚ ਲਿਆਉਣ ਦੇ ਲਈ, ਪੰਜਾਬ ਦੇ ਹਿੱਤਾਂ ਲਈ ਸ਼੍ਰੋਮਣੀ ਅਕਾਲੀ ਦਲ ਨੂੰ ਝੁੰਦਾ ਰਿਪੋਰਟ ਲਾਗੂ ਕਰਨੀ ਹੋਵੇਗੀ। ਪਾਰਟੀ ਦੇ ਆਗੂ ਮੰਥਨ ਕਰਕੇ ਸ਼੍ਰੋਮਣੀ ਅਕਾਲੀ ਦਲ ਨੂੰ ਮੁੜ ਮਜ਼ਬੂਤ ਕਰਨਾ ਹੋਵੇਗਾ ਤਾਂ ਜੋ ਪੰਜਾਬ ਦੀ ਜਵਾਨੀ, ਕਿਸਾਨੀ ਤੇ ਪਾਣੀਆਂ ਨੂੰ ਬਚਾਇਆ ਜਾ ਸਕੇ। ਹਾਲਾਂਕਿ ਜੇ ਗੱਲ ਕਰੀਏ ਦੋ ਹਜ਼ਾਰ ਚੌਵੀ ਦੀਆਂ ਲੋਕ ਸਭਾ ਚੋਣਾਂ ਦੇ ਵਿੱਚ ਅਕਾਲੀ ਦਲ ਤੇਰਾਂ ਚੋਂ ਦਸ ਉਮੀਦਵਾਰਾਂ ਦੀਆਂ ਜ਼ਮਾਨਤਾਂ ਜ਼ਬਤ ਹੋਣਾ, ਇਸ ਤੋਂ ਵੱਡੀ ਅਕਾਲੀ ਦਲ ਲਈ ਨਿਘਾਰ ਦੀ ਕੋਈ ਮਿਸਾਲ ਨਹੀਂ ਹੋ ਸਕਦੀ ਹੈ। ਸੋ ਆਖਰਕਾਰ ਅਕਾਲੀ ਦਲ ਇੱਕ ਸੀਟ ਤੇ ਹੀ ਜਿਹੜਾ ਹੈ ਸਿਮਟ ਕੇ ਰਹਿ ਗਿਆ ਹੈ। ਸੋ ਮਿਲਦੇ ਹਾਂ ਜੀ ਨਵੀਂ ਅਪਡੇਟ ਦੇ ਨਾਲ, ਤਦ ਤੱਕ ਲਈ ਧੰਨਵਾਦ।